ਮਾਨਯੋਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੋਰਾ ਜੀ ਵੱਲੋਂ ਸਪੈਸ਼ਲ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਸਾਰੇ ਸਕੂਲਾਂ ਦੀਆਂ ਬੱਸਾਂ ਨੂੰ ਚੈੱਕ ਕਰਨਾ। ਟਰੈਫਿਕ ਪੁਲਿਸ ਕਪੂਰਥਲਾ ਦੇ ਵੱਲੋਂ, ਰੋਡ ਸੇਫਟੀ ਕਪੂਰਥਲਾ ਦੇ ਵੱਲੋਂ ਅੱਜ ਕੈਂਬਰਿਜ ਸਕੂਲ ਕਪੂਰਥਲਾ ਦੇ ਵਿੱਚ ਸਾਰੇ ਡਰਾਈਵਰਾਂ ਦੇ ਨਾਲ ਟ੍ਰੈਫਿਕ ਜਾਗਰੂਕਤਾ ਮੁਹਿੰਮ ਦੇ ਤਹਿਤ ਡਰਾਈਵਰਾਂ ਨੂੰ ਇਹ ਹਦਾਇਤ ਕੀਤੀ ਗਈ ਹੈ, ਡਰਾਈਵਰ ਹਮੇਸ਼ਾ ਸੁਰੱਖਿਅਤ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਦੋਂ ਘਰ ਵਾਪਸ ਜਾਂਦਾ ਹੈ, ਬੱਚਿਆਂ ਨੂੰ ਛੁੱਟੀ ਦੇ ਸਮੇਂ ਔਰ ਸਕੂਲ ਜਦੋਂ ਲੈ ਕੇ ਆਉਂਦਾ ਹੈ, ਸੁਰੱਖਿਅਤ ਉਹਨੂੰ ਆਪਣੀ ਮੰਜ਼ਿਲ ਤੇ ਪਹੁੰਚਾਵੇ। ਦੂਸਰੇ ਨੰਬਰ ਦੇ ਉੱਪਰ ਕੋਈ ਵੀ ਡਰਾਈਵਰ ਖਾਸ ਤੌਰ ਤੇ ਸ਼ਰਾਬ ਦਾ ਇਸਤੇਮਾਲ ਕਰਕੇ ਕਦੇ ਵੀ ਕੋਈ ਵੀ ਗੱਡੀ ਸਕੂਲ ਦੀ ਜਿਹੜੀ ਹੈ, ਜਿਸ ਵਿੱਚ ਬੱਚੇ ਸਵਾਰ ਹੋਣ, ਉਹ ਨਹੀਂ ਚਲਾਏਗਾ। ਇਸ ਦੇ ਬਾਰੇ ਪ੍ਰਬੰਧਕ ਕਮੇਟੀ ਜਿਹੜੀ ਸਕੂਲ ਦੀ ਬਣੀ ਹੋਈ ਹੈ, ਸਕੂਲ ਮੈਨੇਜਮੈਂਟ, ਸਕੂਲ ਦੇ ਟ੍ਰੈਫਿਕ ਇੰਚਾਰਜ ਜਿਹੜੇ ਨੇ ਲਗਾਏ ਗਏ ਨੇ ਮੈਨੇਜਮੈਂਟ ਦੇ ਵੱਲੋਂ ਔਰ ਡਰਾਈਵਰ ਦੇ ਇੰਚਾਰਜ ਜਿਹੜੇ ਲਗਾਏ ਗਏ ਨੇ, ਸਾਰੇ ਡਰਾਈਵਰਾਂ ਨੂੰ ਇਹ ਸੂਚਨਾ ਦੇ ਦਿੱਤੀ ਗਈ ਹੈ, ਅਗਰ ਤੁਸੀਂ ਸ਼ਰਾਬ ਦਾ ਇਸਤੇਮਾਲ ਕਰਕੇ ਗੱਡੀ ਚਲਾਓਗੇ, ਕਿਸੇ ਵੀ ਸਮੇਂ ਰੋਡ ਦੇ ਉੱਤੇ ਟ੍ਰੈਫਿਕ ਪੁਲਿਸ ਵੱਲੋਂ, ਪੀਸੀਆਰ ਪੁਲਿਸ ਦੇ ਵੱਲੋਂ ਇਹ ਤੁਹਾਨੂੰ ਰੋਕ ਕੇ ਚੈੱਕ ਕੀਤਾ ਜਾਏਗਾ ਐਲਕੋਮੀਟਰ ਦੇ ਨਾਲ ਕਿ ਤੁਸੀਂ ਕਿਤੇ ਸ਼ਰਾਬ ਦਾ ਇਸਤੇਮਾਲ ਤਾਂ ਨਹੀਂ ਕੀਤਾ। ਅਗਰ ਤੁਸੀਂ ਇਸਤੇਮਾਲ ਕੀਤਾ ਹੈ ਤੇ ਫਿਰ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।